ਅਸੀਂ ਤਾਂ ਮਸਾਂ ਮੈਂ ਕਣਕ ਪਾ ਲਈ ਜਵਾਕਾਂ ਨੇ।
ਇਹਨਾਂ ਨੂੰ ਕਣਕ ਦਾ ਕੀ ਦਿੱਕਤ ਹੈ? ਸਾਡੇ
ਸਾਨੂੰ ਕਿਉਂ ਨਹੀਂ ਗਾ, ਅਸੀਂ ਕੋਈ ਬਾਹਰੋਂ ਆਏ ਆ? ਅਸੀਂ ਵੀ ਅਸੀਂ ਖੇਤਾਂ ਚੋਂ ਹੀ ਅਸੀਂ ਆ, ਸਾਡਾ ਕਿਹੜਾ ਜੀ ਕਰਦਾ, ਤੁਸੀਂ ਉਹ ਗੱਲ ਕਰੀ ਜਾਂਦੇ ਆ।
ਸਾਡੇ ਵੀ ਸਾਡੇ ਹੀ ਆਕਾ ਵਰਗੇ। ਸਾਡੇ ਕੋਲੇ ਦੋ ਦੋ ਢਾਈ ਢਾਈ ਕਿੱਲੇ ਹੁੰਦੇ ਆ।
ਸਾਰਿਆਂ ਕੋਲੇ ਹੀ ਇੰਨੇ ਆ।
ਹੁਣ ਜੇ ਤੁਸੀਂ ਆਪਦਾ ਕੰਮ ਕਰ ਲਿਆ, ਹੁਣ ਸਾਡੇ ਕੋਲ
ਕਿਹੜੀ ਇਹ ਕਿੱਧਰ ਗਈ ਯਾਰ ਮਸ਼ੀਨ ਕੋਈ ਉਧਰ ਪਿੱਛੇ ਅੱਗੇ?
ਗਈ ਆ ਪਤਾ, ਸੂਏ ਤੋਂ ਹੀ ਦੀਂਦਾ ਸਾਡਾ ਖੇਤ ਹੈ।
ਗਈ ਨਹੀਂ ਮਾਤਾ।
ਚੱਲ ਕੋਈ ਰੇਟ ਦੇ ਦਿਓ, ਰੌਲੀ ਨਹੀਂ ਕੋਈ।
ਤੁਹਾਨੂੰ ਸਾਰਿਆਂ ਨੂੰ ਮਿਲੂਗਾ ਜੀ ਸਾਰਾ।
ਕਦੋਂ ਮਿਲੂਗਾ ਭਾਈ? ਹੁਣ ਜੋੜ ਵੀ ਲਾਤਾ, ਪਾਈਪਾਂ ਵੀ ਪਾਤੀਆਂ, ਸਾਰਾ ਕੁਝ ਕਰ ਲਿਆ, ਹੁਣ ਕਦੋਂ ਮਿਲੂਗਾ?
ਨਹੀਂ, ਤੁਸੀਂ ਇਸ ਚੀਜ਼ ਨੂੰ ਬਲੀਵ ਕਰੋ।
ਜੀ ਹਾਂ, ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ ਜਦੋਂ ਵੱਡੀ ਗਿਣਤੀ 'ਚ ਪੁਲਿਸ ਫੋਰਸ ਜੇਸੀਬੀ ਮਸ਼ੀਨਾਂ ਲੈ ਖੇਤਾਂ 'ਚ ਪਹੁੰਚ ਗਈ। ਇਸ ਦੌਰਾਨ ਵੱਡੀ ਗਿਣਤੀ 'ਚ ਕਿਸਾਨ ਵੀ ਮੌਕੇ ਤੇ ਪਹੁੰਚ ਗਏ। ਕਿਸਾਨਾਂ ਦੇ ਨਾਲ ਮਹਿਲਾਵਾਂ ਵੀ ਮੌਕੇ ਤੇ ਮੌਜੂਦ ਦਿਖਾਈ ਦਿੱਤੀਆਂ, ਜਿਨ੍ਹਾਂ ਵੱਲੋਂ ਪ੍ਰਸ਼ਾਸਨ ਦੀ ਕਾਰਵਾਈ ਦਾ ਸਖਤ ਵਿਰੋਧ ਕੀਤਾ ਗਿਆ।
ਐਵੇਂ ਆ ਗਏ, ਵਾਪਸ ਜੋੜੇ ਹੋਣਗੇ ਮੱਧੇ ਵਾਹਣ ਮੱਧੇ ਸਾਡਾ ਮੈਂ ਦਿਖਾ
ਜੇ ਮੇਰੀ ਗੱਲ ਸੁਣੋ ਬੀਜੀ, ਮੇਰੀ ਗੱਲ ਸੁਣੋ, ਜੇ ਤੁਹਾਡਾ ਵਾਹਣ ਮੱਧਿਆ ਨਾ, ਕੋਈ ਗੱਲ ਨਹੀਂ, ਤੁਹਾਡੇ ਤੁਸੀਂ ਸਾਨੂੰ ਉਹਦੀ ਕੰਪਲੇਂਟ ਦੇ ਦਿਓ, ਅਸੀਂ ਕਰ ਲਾਂਗੇ। ਕਿਉਂ ਟੈਨਸ਼ਨ ਕੋਈ ਲੈਣੀ ਤੁਸੀਂ, ਹੋ ਜਾਊਗਾ ਕੋਈ ਗੱਲ ਨਹੀਂ।
ਫਿਰ ਲੈਣੀ ਆ ਟੈਨਸ਼ਨ, ਹੋਰ ਕੀ ਕਰ ਗਏ?
ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਖਾਵਾਂਗੇ ਕੀ? ਉਹਦਾ ਮੱਧ ਦਾ ਸਾਡਾ ਵਾਹਣ।
ਪਰ ਉੱਥੇ ਜੇਸੀਬੀ ਨਹੀਂ ਗਈ, ਕੋਈ ਮਸ਼ੀਨ ਨਹੀਂ ਗਈ, ਬੰਦੇ
ਗਈਆਂ ਇੱਧਰ ਗਈਆਂ, ਉੱਧਰ ਪਾਏ, ਇੱਧਰ ਆ ਗਏ।
ਉਹ ਨਹੀਂ, ਇੱਧਰ ਤਾਂ ਕੋਈ ਹੈ ਹੀ ਨਹੀਂ ਸੀ।
ਗਏ ਨਾ, ਤੁਸੀਂ ਹਿੰਡ ਨੂੰ ਪਿੱਛਾ ਨਹੀਂ ਦਿੰਦੇ, ਉੱਥੇ ਹੀ ਗਏ ਆ ਸਾਹਮਣੇ।
ਉੱਥੇ ਤਾਂ ਕੁਛ ਹੈ।
ਇਧਰੋਂ ਤਾਰ ਜੋੜੇ, ਉੱਧਰ ਬਾਗੇ। ਕਿਤੇ ਨਹੀਂ ਗਏ ਮਾਤਾ ਜੀ। ਗਏ ਨੂੰ ਪੁੱਤ, ਗਏ।
ਚਲੋ ਕੋਈ ਨਹੀਂ, ਕਰ ਲੈਂਦੇ।
ਗਏ ਐ। ਨਹੀਂ, ਸਾਡੀ ਕਣਕ ਮੱਧਣਗੇ। ਨਹੀਂ ਪੁੱਤ, ਮੈਂ ਕਾਮੀ ਥੋੜੇ ਆ, ਚਲੋ ਕੋਈ ਮੈਂ ਰਹੀ ਆ। ਨਹੀਂ, ਮੇਰਾ ਉਹ ਵਾਹਣ ਮੱਧੀ ਆ।
ਇੰਸਪੈਕਟਰ ਸਾਹਿਬ ਨੇ ਕਹਿਤਾ ਜੀ, ਕਹਿਤਾ। ਨਰੰਜਨ, ਮਰੀਕ ਨਾਲ ਗੱਲ ਕਰਾ ਦੇ, ਉਹ ਗੱਲ ਕਰਾ ਦੇ।
ਸਾਡਾ ਤਾਂ ਵਾਹਣ ਮੱਧ।
ਕੋਈ ਨਹੀਂ, ਕੋਈ ਨਹੀਂ ਬੀਜੀ, ਆ ਜਾ ਕੁੜੀ ਤੇਰੇ।
ਆ ਲੈਣਾ
ਕੋਈ ਨਹੀਂ, ਕੋਈ
ਅਸੀਂ ਤਾਂ ਮਸਾਂ ਮੈਂ ਕਣਕ ਪਾ ਲਈ ਜਵਾਕਾਂ ਨੇ।
ਇਹਨਾਂ ਨੂੰ ਕਣਕ ਦਾ ਕੀ ਦਿੱਕਤ ਹੈ? ਸਾਡੇ
ਸਾਨੂੰ ਕਿਉਂ ਨਹੀਂ ਗਾ, ਅਸੀਂ ਕੋਈ ਬਾਹਰੋਂ ਆਏ ਆ? ਅਸੀਂ ਵੀ ਅਸੀਂ ਖੇਤਾਂ ਚੋਂ ਹੀ ਅਸੀਂ ਆ, ਸਾਡਾ ਕਿਹੜਾ ਜੀ ਕਰਦਾ, ਤੁਸੀਂ ਉਹ ਗੱਲ ਕਰੀ ਜਾਂਦੇ ਆ।
ਸਾਡੇ ਵੀ ਸਾਡੇ ਹੀ ਆਕਾ ਵਰਗੇ। ਸਾਡੇ ਕੋਲੇ ਦੋ ਦੋ ਢਾਈ ਢਾਈ ਕਿੱਲੇ ਹੁੰਦੇ ਆ।
ਸਾਰਿਆਂ ਕੋਲੇ ਹੀ ਇੰਨੇ ਆ।
ਹੁਣ ਜੇ ਤੁਸੀਂ ਆਪਦਾ ਕੰਮ ਕਰ ਲਿਆ, ਹੁਣ ਸਾਡੇ ਕੋਲ
ਕਿਹੜੀ ਇਹ ਕਿੱਧਰ ਗਈ ਯਾਰ ਮਸ਼ੀਨ ਕੋਈ ਉਧਰ ਪਿੱਛੇ ਅੱਗੇ?
ਗਈ ਆ ਪਤਾ, ਸੂਏ ਤੋਂ ਹੀ ਦੀਂਦਾ ਸਾਡਾ ਖੇਤ ਹੈ।
ਚੱਲ ਕੋਈ
ਪੱਕਾਂਗੇ।
ਉਹ ਨਹੀਂ ਗਈ, ਨਹੀਂ, ਉਹ ਸਾਡੇ ਖੇਤ
ਉਹ ਮਸ਼ੀਨ ਤਾਂ ਹੈ ਨਹੀਂ ਪਿੱਛੇ ਕਿਸੇ ਦੀ।
ਨਹੀਂ, ਸਾਡੇ ਖੇਤ
ਨਹੀਂ ਹੈਗੀ ਮਾਤਾ, ਨਹੀਂ ਹੈਗੀ।
ਉੱਥੇ ਗਈ ਆ ਪਤਾ।
ਮਾਤਾ, ਗਏ ਹੋਣਗੇ ਲੇਕਿਨ ਮੋੜ ਆਏ, ਮੋੜ ਆਏ।
ਚੱਲ ਆਇਆ ਭਾਈ, ਤੁਹਾਨੂੰ ਵੀ ਕਹਿੰਦੀ ਆ ਜੀ ਵੀ ਜਿਹੜਾ ਪਿੱਛੇ 3 ਲੱਖ ਦਾ ਉਹ ਦਿੱਤਾ ਰੇਟ, ਉਹ ਰੇਟ ਦੇ ਦਿਓ, ਰੌਲੀ ਨਹੀਂ ਕੋਈ।
ਤੁਹਾਨੂੰ ਸਾਰਿਆਂ ਨੂੰ ਮਿਲੂਗਾ ਜੀ ਸਾਰਾ।
ਕਦੋਂ ਮਿਲੂਗਾ ਭਾਈ? ਹੁਣ ਜੋੜ ਵੀ ਲਾਤਾ, ਪਾਈਪਾਂ ਵੀ ਪਾਤੀਆਂ, ਸਾਰਾ ਕੁਝ ਕਰ ਲਿਆ, ਹੁਣ ਕਦੋਂ ਮਿਲੂਗਾ?
ਨਹੀਂ, ਤੁਸੀਂ ਇਸ ਚੀਜ਼ ਨੂੰ ਬਲੀਵ ਕਰੋ।
ਨਹੀਂ ਭਾਈ, ਅਸੀਂ ਬਹੁਤ ਸਾਨੂੰ ਤਰੀਕ ਦੇ ਦਿੰਦੇ ਹੋ, ਆਈ ਵਾਰ ਸਾਨੂੰ ਤਰੀਕ ਦੇ ਦਿੰਦੇ ਹੋ।
ਅਸੀਂ ਨਾ ਮਤਲਬ ਔਨ ਕੈਮਰਾ ਕੁਝ ਨਹੀਂ ਬੋਲ ਸਕਦੇ, ਸਾਰਾ ਕੁਝ ਮਿਲੂਗਾ।
ਜਾਣਕਾਰੀ ਮੁਤਾਬਕ 400 ਦੇ ਕਰੀਬ ਪੁਲਿਸ ਮੁਲਾਜ਼ਮ ਬਠਿੰਡਾ ਦੇ ਪਿੰਡ ਲੇਲੇਵਾਲ ਪਹੁੰਚੇ ਸੀ। ਗੈਸ ਪਾਈਪਲਾਈਨ ਦੇ ਕੰਮ ਨੂੰ ਚਾਲੂ ਕਰਵਾਉਣ ਲਈ ਪੁਲਿਸ ਫੋਰਸ ਖੇਤਾਂ 'ਚ ਤਾਇਨਾਤ ਕੀਤੀ ਗਈ ਸੀ, ਜਿਸ ਕਰਕੇ ਪੂਰਾ ਪਿੰਡ ਪੁਲਿਸ ਛਾਉਣੀ 'ਚ ਤਬਦੀਲ ਹੋ ਗਿਆ। ਪਰ ਇਸ ਦੌਰਾਨ ਕਿਸਾਨਾਂ ਵੱਲੋਂ ਪੁਲਿਸ ਦੀ ਕਾਰਵਾਈ ਦਾ ਸਖਤ ਵਿਰੋਧ ਕੀਤਾ ਗਿਆ, ਜਿਸ ਕਰਕੇ ਮਾਹੌਲ ਤਣਾਅਪੂਰਨ ਬਣ ਗਿਆ।
ਮਸਲਾ ਤਾਂ ਦੇਖੋ, ਇਹ 2019 ਤੋਂ ਚੱਲ ਰਿਹਾ, ਗੈਸ ਪਾਈਪਲਾਈਨ ਜਿਹੜੀ ਪੈ ਰਹੀ ਹੈ। 2019 ਤੋਂ ਲਗਾਤਾਰ ਅਸੀਂ ਵਿਰੋਧ ਕਰਦੇ ਤੁਰੇ ਆ ਰਹੇ ਹਾਂ। ਵਿਰੋਧ ਕਰਦੇ ਕਰਦੇ ਇਦੋਂ 2 ਸਾਲ ਪਹਿਲਾਂ 15 ਮਈ ਨੂੰ ਇੱਕ ਲਿਖਤੀ ਸਮਝੌਤਾ ਕੀਤਾ ਹੈ, ਜਿਹਦੇ ਵਿੱਚ 24 ਲੱਖ ਪ੍ਰਤੀ ਏਕੜ ਦਾ ਮੁਆਵਜ਼ਾ ਕਿਸਾਨ ਨੂੰ ਦੇਣਾ ਹੈ, ਜਿਹੜਾ ਕੰਪਨੀ ਆਪ ਮੰਨ ਕੇ ਆਈ ਹੋਈ ਹੈ। 60 ਲੱਖ ਦਾ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਮਤ ਪਾ ਕੇ ਏਕੜ ਦੀ, ਉਹਦਾ 40% ਕਿਸਾਨ ਨੂੰ ਦੇਣਾ, ਜਿਹੜਾ 24 ਲੱਖ ਬਣਦਾ ਹੈ। ਕਿਸਾਨਾਂ ਨੇ ਤਾਂ ਉਹੀ ਮੰਨ ਲਿਆ। ਕਿਸਾਨਾਂ ਨੇ ਆਪ ਦੀ ਮੂੰਹ ਮੰਗੀ ਕੀਮਤ ਤਾਂ ਮੰਗੀ ਨਹੀਂ, ਉਹ ਵੀ ਲਾਗੂ ਨਹੀਂ ਕਰ ਰਹੇ, ਉਹਦੇ 'ਚ ਵੀ ਧੋਖਾ ਕਰ ਰਹੇ ਆ। ਉਹਦੇ ਚੋਂ ਵੀ ਉਦੋਂ ਬਾਅਦ ਹਾਈ ਕੋਰਟ ਨੇ ਵੀ ਆਰਡਰ ਕਰਤੇ। ਆਰਡਰ ਕਰਕੇ ਬਠਿੰਡਾ ਡੀਸੀ ਨੂੰ ਪਾਵਰਾਂ ਦੇ ਦਿੱਤੀਆਂ। ਬਠਿੰਡਾ ਡੀਸੀ ਨੇ ਉਹਨਾਂ ਪਾਵਰਾਂ ਨੂੰ ਵਰਤੋਂ ਕਰਦੇ ਹੋਏ ਆਰਡਰ ਜਾਰੀ ਕਰਤੇ। ਆਰਡਰ ਜਾਰੀ ਇੱਕ ਪੰਜ ਬੰਦਿਆਂ ਦੇ ਹੋ ਗਏ, ਇੱਕ 55 ਬੰਦਿਆਂ ਦੇ ਹੋ ਗਏ ਤੇ ਲਗਭਗ 400-500 ਦੀ ਸਾਡੀ ਅਰਜ਼ੀ ਦਿੱਤੀ ਹੋਈ ਹੈ, ਜਿਹੜੀਆਂ ਕਿ ਬਾਕੀ ਨੇ। ਉਹ ਆਰਡਰਾਂ ਨੂੰ ਇੱਕ ਬੰਦੇ ਨੂੰ ਸਾਡੇ ਨੂੰ 24 ਲੱਖ ਦੇ ਵੀ ਦਿੱਤਾ ਚੇਤਨ ਸਿੰਘ ਨੂੰ। ਇਹ ਤੋਂ ਬਿਨਾਂ ਜਿਹੜਾ ਚਾਰ ਬੰਦਿਆਂ ਦਾ ਹੋਰ ਸੀ 24 ਲੱਖ, ਉਹ ਜਮ੍ਹਾਂ ਵੀ ਕਰਾਤਾ ਸੀ ਡੀਸੀ ਦੇ ਖਾਤੇ 'ਚ, ਉਹ ਵਾਪਸ ਲੈ ਕੇ ਚੱਕ ਕੇ ਐਂ ਬਾਰ-ਬਾਰ ਧੋਖਾ ਕਰਦੇ ਆ। ਪਹਿਲਾਂ ਇਹ 4 ਦਿਨ ਪਹਿਲਾਂ ਇੱਥੇ ਕੰਮ ਚਲਾਉਣ ਆਏ ਸੀ, ਉਦੋਂ ਅਸੀਂ ਵਿਰੋਧ ਕੀਤਾ ਹੈ, ਉਦੋਂ ਕੰਮ ਬੰਦ ਕਰਤਾ ਕੇਰਾਂ। ਅੱਜ ਫੇਰ ਅਸੀਂ ਵਕਤੀ ਤੌਰ ਤੇ ਉਹ ਕਹਿੰਦੇ ਵੀ ਅਸੀਂ ਕੰਮ ਬੰਦ ਕਰਦੇ ਹਾਂ। ਸਾਡਾ ਮਤਲਬ ਆ ਅਸੀਂ ਓਨਾ ਚਿਰ ਕੰਮ ਨਹੀਂ ਚੱਲਣ ਦਿੰਦੇ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਉਹ ਸੁਰੱਖਿਆ ਦੇ ਚੱਲਦੇ ਮੌਕੇ ਤੇ ਪਹੁੰਚੇ ਸੀ, ਕਿਉਂਕਿ ਕੰਪਨੀ ਤੇ ਕਿਸਾਨਾਂ ਵਿਚਾਲੇ ਮੁਆਵਜ਼ੇ ਨੂੰ ਲੈ ਕੇ ਵਿਵਾਦ ਚੱਲਦਾ ਆ ਰਿਹਾ ਹੈ।
ਮਾਨਯੋਗ ਹਾਈ ਕੋਰਟ ਜੀ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਸਾਡੀ ਇੱਥੇ bathinda police ਦੀ ਡਿਊਟੀ ਲੱਗੀ ਸੀਗੀ ਇੱਥੇ, ਜਿਹਦੇ ਵਿੱਚ ਲੇਲੇਵਾਲਾ ਪਿੰਡ ਦੇ ਵਿੱਚ ਇੱਕ ਗੈਸ ਪਾਈਪਲਾਈਨ ਦਾ ਇਸ਼ੂ ਜੋ ਕਾਫੀ ਦੇਰ ਲੰਬੇ ਸਮੇਂ ਤੋਂ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਸਾਡੀ ਲਾਅ ਐਂਡ ਆਰਡਰ ਡਿਊਟੀ ਸੀਗੀ, ਜਿਹਦੇ ਵਿੱਚ ਅਸੀਂ ਅੱਜ ਚਾਰ ਦੇ ਕਰੀਬ ਜਿਹੜੇ ਹੈਗੇ ਨਾ ਸਾਡੇ ਡੀਐਸਪੀ ਸਾਹਿਬਾਨ, ਦੋ ਐਸਪੀ ਸਾਹਿਬ ਤੇ ਨਾਲ ਯੂਨਿਟ ਇੰਚਾਰਜਸ, ਐਸਐਚਓ ਸਾਹਿਬਾਨ, ਸੀਆਈਏ ਇੰਚਾਰਜ, ਸਾਡੇ ਕਰੀਬ 400 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਆ। ਸੋ ਮੇਨ ਪਰਪਸ ਸਾਡਾ ਡਿਪਲੋਇਮੈਂਟ ਦਾ ਹੈਗਾ ਕਿ ਜਿਹੜੀ ਲਾਅ ਐਂਡ ਆਰਡਰ ਸਥਿਤੀ ਨੂੰ ਬਹਾਲ ਰੱਖਣਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹਦੇ ਵਿੱਚ ਕੋਈ ਪਹਿਲਾਂ ਕੰਪਨਸੇਸ਼ਨ ਨੂੰ ਲੈ ਕੇ ਕੁਝ ਇਸ਼ੂ ਹੈਗਾ ਕਿਸਾਨਾਂ ਦਾ ਤੇ ਨਾਲ ਗੈਸ ਪਾਈਪਲਾਈਨ ਦੇ ਜਿਹੜੇ ਅਧਿਕਾਰੀਆਂ ਦਾ। ਸੋ ਉਸ ਸੰਬੰਧ ਦੇ ਵਿੱਚ ਸਾਡੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਹੋਏ ਨੇ। ਸੋ ਵੀ ਆਰ ਟਰਾਈਂਗ ਕਿ ਇਹ ਜਿਹੜਾ ਮਸਲਾ ਹੈਗਾ ਗੱਲਬਾਤ ਰਾਹੀਂ ਇਹਨੂੰ ਰਿਜ਼ੋਲਵ ਕਰ ਲਿਆ ਜਾਵੇ।
ਕਾਫੀ ਸਮੇਂ ਤੋਂ ਇਹ ਵਿਵਾਦ ਭਖਦਾ ਆ ਰਿਹਾ ਹੈ। ਮੁੜ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ। ਕਿਸਾਨਾਂ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਕਿ ਜਿੰਨਾ ਸਮਾਂ ਉਹਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਉਹਨਾਂ ਵੱਲੋਂ ਕੰਪਨੀ ਨੂੰ ਕੰਮ ਸ਼ੁਰੂ ਨਹੀਂ ਕਰਨ ਦਿੱਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਆਖਰ ਇਹ ਮਸਲਾ ਹੱਲ ਕਿਵੇਂ ਹੁੰਦਾ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।